ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Duke Showroom ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਥੋੜਾ ਜਿਹਾ ਲੇਟ ਇਸ ਵਾਰ ਹੋ ਗਏ ਕਿਉਂਕਿ ਹਲੇ ਸਟਾਕ ਆਣਾ ਸੀ ਸਰਦੀਆਂ ਦਾ, ਤੇ ਸਰਦੀਆਂ ਦੇ ਸਟਾਕ ਆਉਣ ਦੇ ਨਾਲ ਨਾਲ ਆਪਾਂ ਲੈਸ ਦੀ ਉਡੀਕ ਵੀ ਕਰ ਰਹੇ ਸੀ। ਸੋ ਕੰਪਨੀ ਨੇ ਇਹ ਆਫਰ ਲਾ ਦਿੱਤੀ ਹੈ ਜੀ। ਉਹ ਆਫਰ ਦੱਸਣ ਵਾਸਤੇ ਮੈਂ ਅੱਜ ਸਪੈਸ਼ਲ ਲਾਈਵ ਹੋਇਆ। ਜੈਕਟ ਵਿੰਟਰ ਦਾ ਸਟਾਕ, ਜਿਹੜੀ ਹਾਫ ਜੈਕਟ, ਜਿਹੜੀ ਆਪਣੀ ਸਟਾਰਟਿੰਗ ਤੋਂ ਯੂਜ਼ ਹੋਣੀ ਹੈ, ਜਿਹੜੀ ਜੈਕਟ, ਹਾਫ ਜੈਕਟ ਜੀ, ਸਲੀਵਲੈਸ ਜੈਕਟ, ਪੰਜਾਹ ਪਰਸੈਂਟ ਲੈਸ ਕੰਪਨੀ ਨੇ ਸਟਾਰਟ ਕਰ ਦਿੱਤੀ ਹੈ ਜੀ ਇਹਦੇ ਤੇ। ਸੋ ਲੈਸ ਕਰਕੇ ਇਹੀ ਆਈਟਮ ਆਪਾਂ ਨੂੰ ਬਾਰਾਂ ਸੌ ਤੇਰਾਂ ਸੌ ਦੀ ਪੈ ਰਹੀ ਹੈ। ਹਾਫ ਜੈਕਟ ਹੈ ਵਿਦ ਹੁੱਡੀ। ਸੋ ਇਹਦੇ ਵਿੱਚ ਤੁਹਾਨੂੰ ਮੈਂ ਕਲਰ ਵੀ ਦਿਖਾ ਦਿੰਦਾ, ਕਲਰ ਆਪਣੇ ਕੋਲ ਕਾਫੀ ਮਿਲ ਜਾਣਗੇ। ਜਿਵੇਂ ਮੰਨ ਲਓ ਆਰਟੀਕਲ ਆ ਗਿਆ ਜੀ blue shade, blue shade article ਹੈ ਜੀ। ਫਲਫੀ ਦੇ ਵਿੱਚ ਜੈਕਟ ਹੈ, ਚੌਵੀ ਸੌ ਪ੍ਰਿੰਟ ਰੇਟ ਹੈ ਜੀ ਔਰ ਬਾਰਾਂ ਸੌ ਦੀ ਪੈ ਰਹੀ ਹੈ ਜੀ ਆਪਾਂ ਨੂੰ। ਹੋਰ ਵੀ ਇਹਦੇ ਵਿੱਚ ਕਲਰ ਮਿਲ ਜਾਣਗੇ ਆਪਾਂ ਨੂੰ। ਜਿਵੇਂ ਮੰਨ ਲਓ ਆਰਟੀਕਲ ਸਾਰੇ ਆ ਜਾਣਗੇ, ਸਾਰੇ ਹੀ ਪੰਜਾਹ ਪਰਸੈਂਟ ਲੈਸ ਦੇ ਵਿੱਚ ਹੈਗੇ ਆ ਜੀ। ਸੋ ਇਹਦੇ ਵਿੱਚ ਤੁਹਾਨੂੰ ਮੈਂ ਜਿਵੇਂ ਮੰਨ ਲਓ ਆ ਆ ਗਈ ਜੀ ਜੈਕਟ, ਬਹੁਤ ਵਧੀਆ ਜੈਕਟ ਹੈ, ਲਾਈਟ weight jacket ਹੈ ਜੀ ਔਰ ਗਰੰਟੀ ਫੁੱਲ ਹੈ। ਪੰਜਾਹ ਪਰਸੈਂਟ ਸਟਾਰਟਿੰਗ ਤੇ ਹੀ ਕੰਪਨੀ ਨੇ ਦੇ ਦਿੱਤੀ ਆਪਾਂ ਨੂੰ। ਸੋ ਇਹ ਹੋ ਗਿਆ ਜੀ। ਇਸ ਤੋਂ ਬਾਅਦ ਨੈਕਸਟ ਆਰਟੀਕਲ ਆ ਗਿਆ ਜੀ, ਵਿਦ ਹੁੱਡੀ ਹੈ ਨਾਲ, ਫੁੱਲ ਜਿੱਪਰ ਦੇ ਵਿੱਚ ਹੈ ਜੀ, ਹਾਫ ਜੈਕਟ ਹੈ, ਰਸਟ ਸ਼ੇਡ ਹੈ ਜੀ। ਸੋ ਇਹ ਵੀ ਆਰਟੀਕਲ ਬਹੁਤ ਵਧੀਆ ਹੈ, ਇਹ ਵੀ ਪੰਜਾਹ ਪਰਸੈਂਟ ਲੈਸ ਦੀ ਹੈ। ਇਹ ਛੱਬੀ ਸੌ ਦੀ ਜੈਕਟ ਹੈ, ਉਹ ਇਹ ਤੇਰਾਂ ਸੌ ਦੀ ਪਏਗੀ ਆਪਾਂ ਨੂੰ ਜੀ। ਇਸ ਤੋਂ ਬਾਅਦ ਜਿਹੜਾ ਆਰਟੀਕਲ ਆ ਜਾਏਗਾ ਉਹ ਹੈਗਾ ਜੀ ਓਲਿਵ ਸ਼ੇਡ, ਓਲਿਵ ਸ਼ੇਡ ਹੈ। ਇਹ ਵੀ ਲੈਸ ਕਰਕੇ ਆਪਾਂ ਨੂੰ ਤੇਰਾਂ ਸੌ ਦੀ ਰੇਂਜ 'ਚ ਪਏਗੀ। ਸੋ ਕੰਪਨੀ ਨੇ ਆਪਾਂ ਨੂੰ ਬਹੁਤ ਵਧੀਆ ਮਤਲਬ ਦੀਵਾਲੀ ਤੱਕ ਦੀਵਾਲੀ ਤੱਕ ਇਹ ਸਕੀਮ ਦਿੱਤੀ ਹੈ। ਦੀਵਾਲੀ ਤੋਂ ਬਾਅਦ ਇਹੀ ਚੀਜ਼ਾਂ ਸਾਰੀਆਂ ਆਪਾਂ ਨੂੰ ਐਮ ਆਰ ਪੀ ਮਿਲਣੀਆਂ ਨੇ। ਸੋ ਸਾਰਿਆਂ ਨੂੰ ਰਿਕੁਐਸਟ ਹੈ ਕਿ ਆ ਕੇ ਵਿੰਟਰ ਦਾ ਸਟਾਕ ਦੇਖਣ, ਪਸੰਦ ਕਰਨ। ਬਹੁਤ ਵਧੀਆ ਲਾਈਟ weight jacket ਮਿਲੇਗੀ, ਰਿਵਰਸੀਬਲ ਜੈਕਟ ਹੈ ਜੀ। ਰਿਵਰਸੀਬਲ ਜੈਕਟ ਦਾ ਵੀ ਕੋਈ ਜ਼ਿਆਦਾ ਰੇਟ ਨਹੀਂ, ਪੰਦਰਾਂ ਸੋਲਾਂ ਸੌ ਦੀ, ਸਤਾਰਾਂ ਸੌ ਦੀ ਰੇਂਜ 'ਚ ਪੈ ਰਹੀ ਹੈ ਜੀ ਔਰ ਫੁੱਲ ਗਾਰੰਟੀ ਹੈ, ਜਿਪ ਤੱਕ ਦੀ ਗਾਰੰਟੀ, ਹਰ ਚੀਜ਼ ਦੀ ਗਾਰੰਟੀ ਹੈ। ਸੋ ਇਸ ਤੋਂ ਨੈਕਸਟ ਆਰਟੀਕਲ ਆ ਜਾਏਗਾ ਮੈਰੂਨ ਸ਼ੇਡ ਦੇ ਵਿੱਚ ਵੀ। ਇਹ ਟੂ ਪਾਕਟ ਹੈ, ਟੂ ਪਾਕਟ ਦੇ ਵਿੱਚ ਵੀ ਤੁਹਾਨੂੰ ਫੁੱਲ ਗਾਰੰਟੀ ਮਿਲੇਗੀ। ਇਸ ਸਟੱਫ ਦੇ ਵਿੱਚ ਕਾਟਨ ਚ ਆ ਜਾਏਗਾ ਸਟੱਫ ਜੀ ਇਹ। ਇਸ ਤੋਂ ਬਾਅਦ ਆਰਟੀਕਲ ਤਾਂ ਬਹੁਤ ਸਾਰੇ ਹੈਗੇ ਆ ਹੋਰ ਵੀ, ਪਰ ਸਾਰੇ ਦਿਖਾ ਨਹੀਂ ਸਕਦੇ ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ, ਇਸ ਕਰਕੇ ਸਾਰੇ ਆਰਟੀਕਲ ਨਹੀਂ ਦਿਖਾ ਸਕਦੇ ਤੁਹਾਨੂੰ। ਸੋ ਆਹ ਸਾਰੇ ਚੈੱਕ ਕਰ ਸਕਦੇ ਹੋ। ਥੋੜੀ ਜਿਹੀ ਵੇਟ ਜ਼ਰੂਰ ਕਰਨੀ ਪਈ ਕਿਉਂਕਿ ਉਹਦੇ 'ਚ ਇਹ ਸੀ ਕਿ ਕੰਪਨੀ ਨੇ ਸਟਾਕ ਜ਼ਰੂਰ ਭੇਜ ਦਿੱਤਾ ਸੀ, ਬਟ ਉਹਦੇ ਤੇ ਲੈਸ ਨਹੀਂ ਕਨਫਰਮ ਹੋ ਰਹੀ ਸੀ।
ਸੋ ਦੀਵਾਲੀ ਕਰਕੇ ਸਭ ਤੋਂ ਵਧੀਆ ਜਿਹੜੀ ਲੈਸ ਹੈ, ਲਾਸਟ ਜਿਹੜੀ ਲੈਸ ਹੁੰਦੀ ਹੈ, ਉਹ ਪੰਜਾਹ ਪਰਸੈਂਟ ਹੁੰਦੀ ਹੈ ਡਿਊਕ ਤੇ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਾਂ ਦੀਵਾਲੀ ਵਾਲੇ ਦਿਨ ਲਾ ਲਓ, ਅੱਜ ਤੋਂ ਸਟਾਰਟ ਹੋ ਚੁੱਕੀ ਹੈ ਔਰ ਦੀਵਾਲੀ ਤੱਕ ਤੁਹਾਨੂੰ ਇਹ ਆਈਟਮ ਜਿੰਨੀ ਵੀ ਹੈ, ਇਹ ਪੰਜਾਹ ਪਰਸੈਂਟ ਲੈਸ 'ਚ ਹੀ ਮਿਲਣੀ ਹੈ। ਅੱਜ ਇਹ ਹਾਫ ਜੈਕਟ ਵਿਖਾਈ ਹੈ, ਕੱਲ੍ਹ ਨੂੰ ਜੈਕਟ ਆਏਗੀ ਫੁੱਲ ਬਾਜੂ, ਠੀਕ ਹੈ ਜੀ। ਸੋ ਤੁਹਾਨੂੰ ਪਤਾ ਹੀ ਹੈ ਆਣਾ ਕਿੱਥੇ ਹੈ ਜੀ, Duke Showroom guruharsahai, ਕੁੜੀਆਂ ਦੇ ਸਰਕਾਰੀ ਸਕੂਲ ਦੇ ਸਾਹਮਣੇ। ਸੋ ਨੰਬਰ ਤੁਹਾਡੇ ਕੋਲ ਪਹਿਲਾਂ ਵੀ ਹੈਗਾ ਹੈ ਜੀ, ਜੇ ਨੋਟ ਕਰਨਾ ਹੈ, ਨੋਟ ਕਰਕੇ ਤੁਸੀਂ ਆਪਣਾ ਕਾਲ ਵੀ ਕਰ ਸਕਦੇ ਹੋ ਤੇ ਇਨਫੋਰਮੇਸ਼ਨ ਲੈ ਸਕਦੇ ਹੋ। ਤਿਰਾਸੀ ਛੇ ਸੌ ਤਿੰਨ ਉੱਨੀ ਇੱਕ ਸੌ ਬਾਈ। ਸਤਿ ਸ਼੍ਰੀ ਅਕਾਲ ਜੀ।